ਮਿੱਤਰੋ, ਡੀਓਟੀ ਲੱਗਣੀ ਜੇ ਕਹਿੰਦੇ ਤੇਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਡੀਓਟੀ ਬਚ ਜੋ ਕਹਿੰਦੇ ਜਦੋਂ ਬਚਿਆ ਜਾਂਦਾ। ਇਹਨਾਂ ਨੂੰ ਕਹਿੰਦੇ ਪੀਟਰ ਬੈਲਟ, ਲੌਂਗ ਨੋਜ਼ ਨੇ ਦੋਨੇ ਹੀ। ਜਦੋਂ ਕਿਤੇ ਆਪਾਂ ਦਿਨੇ ਆਏ ਨਾ, ਤੇ ਉਦੋਂ ਮਹਾਰਾਜ ਦੇ ਦਰਸ਼ਨ ਕਰਕੇ ਜਾਵਾਂਗੇ ਆਪਾਂ। ਸਕੇਲਾਂ ਤੇ ਰੋਕ ਰੋਕ ਕੇ ਇੰਗਲਿਸ਼ ਬੁਲਵਾਈ ਜਾਂਦੀ ਹੈ ਸਾਡੇ ਤੋਂ, ਮਤਲਬ ਕਿਸੇ ਨੂੰ ਵੀ ਕੱਢ ਲੈਂਦੇ ਆ। ਜਿਵੇਂ ਹੁਣ ਮੈਂ ਸਕੇਲ 'ਚ ਜਾ ਰਿਹਾ, ਰੈੱਡ ਬੱਤੀ ਦੇਤੀ ਮਿੱਤਰੋ ਸਕੇਲ ਵਾਲਿਆਂ ਨੇ, ਰੈੱਡ ਬੱਤੀ ਦੇਤੀ ਮਿੱਤਰੋ। ਵੇਖ ਲਓ ਵੀ ਕਹਿੰਦੇ ਫੁੱਲ ਗਰਮੀ ਪੈ ਰਹੀ ਆ, ਤੇ ਉਹ ਜਿਹੜੇ ਸਾਹਮਣੇ ਪਹਾੜ ਨੇ ਨਾ ਮੇਰੇ, ਉਹਨਾਂ ਦੇ ਹੱਲੇ ਵੀ ਬਰਫ਼ ਜੰਮੀ ਹੋਈ ਆ ਫੁੱਲ ਗਰਮੀ ਦੇ ਵਿੱਚ, ਵੇਖ ਲਓ ਹੱਲੇ ਵੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਜੇ? ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਸਟਾਰਬਕ ਆਪਾਂ ਚੱਕ ਲਈਏ, ਸ਼ਿਕਾਗੋ ਤੋਂ ਤੁਰੇ ਸੀ ਆਪਾਂ, ਮੈਂ ਕਿਹਾ ਚੱਲ ਹੁਣ ਕਰ ਲਈਏ ਸ਼ੂਟ। ਆਹ ਜਿਹੜਾ ਝੋਟਾ ਆਪਣਾ, ਝੋਟਾ ਵੋਲਵੋ, ਵੋਲਵੋ ਝੋਟਾ ਆਪਣਾ ਏ। ਉਹ ਸ਼ੀਸ਼ਾ ਬੰਦ ਕਰਨ ਵਾਲਾ ਚੇਤਾ ਆ ਗਿਆ ਮੈਨੂੰ, ਨਹੀਂ ਤਾਂ ਇਹਨੇ ਫਰ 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 ਕਰੀ ਜਾਣੀ, ਕਿਉਂਕਿ ਇੱਕ ਸੌ ਵੀਹ ਤੇ ਜਾਣਾ ਹੁੰਦਾ ਇਹਨੇ। ਇੱਕ ਸੌ ਵੀਹ ਤੇ ਲਾ ਲਓ ਤਾਂ ਕੋਈ ਸ਼ੀਸ਼ਾ ਖੁੱਲੂਗਾ ਤੇ ਕਿੱਦਾਂ ਦੀਆਂ ਆਵਾਜ਼ਾਂ ਆਉਣਗੀਆਂ।
The American Anniversary Sale is on now. Shop new car sale for a limited time with amazing New Balance, and more.
ਟਾਇਰਾਂ ਨੂੰ ਨੀ ਨਿਗਾਹ ਮਾਰੀ ਯਾਰ, ਮਾਰ ਆਈ ਕਰੀ ਨਾ
You know tons of deals.
ਟਾਇਰਾਂ ਨੂੰ ਨੀ ਮੈਂ ਨਿਗਾਹ ਮਾਰੀ। ਓਕੇ ਅਟੈਕ ਟਰੇਲੇ ਟਾਇਰ ਵੀ ਨਵੇਂ ਹੀ ਨੇ। ਢਿੱਡ ਜਿਹਾ ਕੱਢਿਆ ਹੋਇਆ ਟਰੇਲੇ ਨੇ ਸਾਲਾ, ਥੋੜਾ ਜਿਹਾ ਕੱਢਿਆ, ਇੰਨਾ ਜ਼ਿਆਦਾ ਨਹੀਂ ਹੈਗਾ। ਮਿੱਤਰੋ, ਡੀਓਟੀ ਲੱਗਣੀ ਜੇ ਕਹਿੰਦੇ ਤੇਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਡੀਓਟੀ ਬਚ ਜੋ ਕਹਿੰਦੇ ਜਦੋਂ ਬਚਿਆ ਜਾਂਦਾ। ਬਹੁਤ ਕੱਬਾ ਸੁਭਾਅ ਚੱਕੀ ਫਿਰਦੇ ਐਤਕੀ ਉਹ, ਐ ਚਿੱਬ ਪਾਉਣਗੇ ਚਿੱਬ ਕਹਿੰਦੇ। ਮੈਂ ਹੁਣ ਵੇਖਦਾ ਅੱਜ ਬਾਰਾਂ ਤੋਂ ਹੋ ਗਈ ਆ, ਕੱਲ ਨੂੰ ਤੇਰਾਂ, ਕਿਤੇ ਮੇਰੇ ਨਾਲ ਕੱਲ ਨੂੰ ਪੈ ਜਾਣ ਸਵੇਰੇ ਸਵੇਰੇ,
For irresistibly delicious taste, they are large serving size that lasts.
ਕਹਿਣ ਵੀ ਆ ਜਾ ਤੇਰੇ ਪਾਈਏ ਪਹਿਲਾਂ ਚਿੱਬ, ਤੂੰ ਪਾਈ ਸੀ ਵੀਡੀਓ ਚਿੱਬ ਵਾਲੀ
Deliciously popped, perfectly salted. Skinny Pop, popular for a reason.
ਕਿ ਨਹੀਂ?
Shop Skinny Pop now.
ਅਬੇ ਟਰੱਕ ਘੁਮਾਈਏ ਯਾਰ ਹੁਣ, ਟਰੱਕ ਘੁਮਾ ਕੇ ਤੇ ਫੇਰ ਵੇਖਦੇ ਕਿੱਧਰ ਨੂੰ ਜਾਣਾ ਆਪਾਂ ਹੁਣ। ਫਲੈਸ਼ਰ ਲਾ ਦਈਏ। ਪੰਪ ਤੇ ਪਹੁੰਚ ਗਿਆ ਤਿੰਨ ਸੌ ਬਾਰਾਂ ਤੇ ਇਹਦੇ ਨਾਲ ਮਸ਼ੀਨਾਂ ਫੁੱਲ ਹੀ ਆ ਕੰਮ ਸਾਰਾ ਹੀ।
ਲੱਗਦਾ ਵੀ ਮਿਲੂਗੀ ਆਪਾਂ ਨੂੰ ਇੱਧਰ। ਹਾਂ, ਕੰਮ ਫੁੱਲ ਹੋਇਆ ਪਿਆ ਸਾਰੇ ਪਾਸੇ, ਫੁੱਲਿੰਗ ਫੈਗ ਫੁੱਲਿੰਗ ਫੈਗ ਸਾਰੀਆਂ ਫੁੱਲ ਨੇ। ਕੋ ਖੜਾ ਆਪਣਾ ਐਸਕੇ ਦਾ, ਆਪਣਾ ਵੀ ਐਸਕੇ ਦਾ। ਉਹ ਕੱਢ ਲਓ ਕੋਈ ਓਏ, ਦਸ ਮਿੰਟ ਹੋ ਗਏ ਮੈਨੂੰ ਖੜੇ ਨੂੰ। ਕਿੰਨਾ ਤੇਲ ਫੁੱਕਦਾ ਅਮਰੀਕਾ ਦੇ ਵਿੱਚ, ਇਹ ਹਿਸਾਬ ਲਾ ਲਓ। ਲਓ ਜਿਹੜਾ ਤੇਲ ਤੂਲ ਪੈ ਗਿਆ ਜੀ, ਛਿਆਲੀ ਮਿੰਟ ਆਪਣੀ ਆਫ ਪਈ ਐ ਤੇ ਛਿਆਲੀ ਮਿੰਟਾਂ 'ਚ ਆਪਾਂ ਜੂਸ ਬਣਾ ਲਿਆ, ਤੇਲ ਪੈ ਗਿਆ, ਸਬਜ਼ੀ ਵੀ ਬਣ ਗਈ, ਰੋਟੀ ਵੀ ਖਾ ਲਈ ਆਪਾਂ ਛਿਆਲੀ ਮਿੰਟਾਂ ਵੇਲੇ। ਇੰਨਾ ਕੰਮ ਫਾਸਟ ਕਰੀਦਾ ਆਪਾਂ, ਛਿਆਲੀ ਮਿੰਟਾਂ 'ਚ ਆਪਾਂ ਸਾਰਾ ਕਰਕੇ ਰੈਡੀ ਹੋ ਗਏ। ਸਬਜ਼ੀ ਵੀ ਬਣ ਗਈ ਆਪਣੀ ਟਿੰਡਿਆਂ ਦੀ। ਮਿੰਟ ਮਾਰੀਦਾ ਕਹਿੰਦੇ ਕੰਮ ਕੁਮ ਕਰਨ ਲੱਗਿਆ ਤਾਂ। ਸ਼ਾਮ ਦੇ ਅੱਠ ਵੱਜ ਕੇ ਛੱਬੀ ਮਿੰਟ ਹੋ ਗਿਆ ਤੇ ਸੂਰਜ ਵੇਖੋ ਕਿੰਨਾ ਘੈਂਟ ਲੱਗ ਰਿਹਾ ਸਾਈਡ ਤੇ, ਉਹ ਲਾਲ ਲਾਲ ਜਿਹਾ। ਗਰਮੀਆਂ ਦੇ ਵਿੱਚ ਮੌਸਮ ਬਾਹਲਾ ਘੈਂਟ ਹੋ ਜਾਂਦਾ, ਪਰ ਸਿਆਲ 'ਚ ਵੀ ਇੱਥੇ ਬਰਫੀ ਹੁੰਦੀ ਹੈ। ਸਿਆਲਾਂ 'ਚ ਸਿਆਲਾਂ 'ਚ ਤਾਂ ਮਸਾਂ ਪੰਜ ਸੌ ਸਾਢੇ ਪੰਜ ਸੌ ਮੀਲ ਨਿਕਲਦੀ ਹੁੰਦੀ ਹੈ ਇੱਕ ਬੁੱਕ 'ਚ। ਗਰਮੀ ਚੱਲ ਸਵਾ ਸੱਤ ਸੌ ਸਾਢੇ ਸੱਤ ਸੌ ਲੱਗ ਜਾਏ। ਤੇ ਵੇਖੋ ਸੂਰਜ ਕਿੰਨਾ ਘੈਂਟ ਲੱਗਦਾ, ਬਾਹਲਾ ਸੋਹਣਾ ਲੱਗ ਰਿਹਾ ਕੰਮ। ਵੇਖੋ ਚਮਕਦਾ ਅਮਰੀਕਾ ਦਾ ਝੰਡਾ, ਇਹਦੇ ਸਾਰੇ ਸਿਆਪੇ ਪਾਏ ਹੋਏ ਆ। ਜਿਹੜਾ ਇੰਨੇ ਹੀ ਬਸ ਇੰਨੇ ਹੀ ਖਿੱਚਿਆ ਸਾਨੂੰ ਅਮਰੀਕਾ ਦੇ ਝੰਡੇ ਨੀ ਅਮਰੀਕਾ ਵੱਲ ਨੂੰ ਵੀ ਆ ਜਾਓ ਆ ਜਾਓ ਛੇਤੀ ਆ ਜਾਓ। ਲੋ ਵੀ ਮਿੱਤਰ, ਆਪਾਂ ਖੜੇ ਸੀ ਇੱਥੇ ਦੋ ਸੌ ਨੱਬੇ ਗੇਟ ਤੇ। ਇੱਥੇ ਨਾ ਗੁਰਦੁਆਰਾ ਸਾਹਿਬ ਵੀ ਬਣਾਇਆ ਮਹਾਰਾਜ ਦਾ ਪ੍ਰਕਾਸ਼, ਮਹਾਰਾਜ ਦਾ ਪ੍ਰਕਾਸ਼ ਕੀਤਾ ਇੱਥੇ। ਇਹ ਬਹੁਤ ਘੈਂਟ ਦੇ ਦੋ ਸੌ ਨੱਬੇ ਗੇਟ ਤੇ ਵਿਓਮਿੰਗ। ਜਦੋਂ ਕਿਤੇ ਆਪਾਂ ਦਿਨੇ ਆਏ ਨਾ, ਤੇ ਉਦੋਂ ਮਹਾਰਾਜ ਦੇ ਦਰਸ਼ਨ ਕਰਕੇ ਜਾਵਾਂਗੇ ਆਪਾਂ। ਹੋ ਗਿਆ ਕੰਮ ਬਈ ਏਅਰ ਬੈਗ ਦਾ, ਕਹਿੰਦੇ ਹੋ ਗਿਆ ਕੰਮ ਏਅਰ ਬੈਗ ਦਾ ਮੇਰੇ ਵੀਡੀਓ। ਏਅਰ ਬੈਗ ਗਿਆ ਬਾਈ। ਹੁਣ ਆਪਾਂ ਤੁਰੀਏ, ਸ਼ੀਸ਼ਾ ਸ਼ੀਸ਼ਾ ਕਰ ਲਿਆ ਮੈਂ ਸਾਫ ਯਾਰ, ਬੜਾ ਲਿਬੜ ਗਿਆ ਸੀ। ਇੱਥੇ ਖੜੇ ਮੈਂ ਦਸ ਪੰਜ ਦਸ ਮਿੰਟ, ਭੁੱਖ ਹੀ ਲੱਗੀ, ਮੈਂ ਕੋਈ ਖਾ ਲਈਏ। ਆਪਣੇ ਕੋਲ ਨਾ ਸਟਾਰਬਕ ਵੀ ਪਈ ਆ, ਮੈਂ ਚੱਲ ਇਹਨੂੰ ਗਰਮ ਕਰ ਲੈਂਦੇ ਆ ਤੇ ਪੀਂਦੇ ਜਾਵਾਂਗੇ ਘੁੱਟ ਘੁੱਟ, ਸਿਪ ਸਿਪ। ਸ਼ੀਸ਼ਾ ਐ ਚਮਕਾ ਲਿਆ ਆਪਾਂ ਹੁਣ, ਘੰਟੇ ਕੁ ਨੂੰ ਫੇਰ ਇਹਦਾ ਹਾਲ ਦੇਖੋ। ਸ਼ੀਸ਼ਾ ਫੁੱਲ ਚਮਕਦਾ ਪਿਆ ਨਾ ਹੁਣ, ਇੱਕ ਘੰਟੇ ਨੂੰ ਇਹਦਾ ਹਾਲ ਦੇਖ ਲਿਓ। ਕਾਫੀ ਹੋ ਰਹੀ ਹੈ ਆਪਣੀ ਗਰਮ, ਉੱਬਲ ਨਾ ਜਾਵੇ ਯਾਰ, ਜਿਆਦਾ ਗਰਮ ਕਿਤੇ ਹੋ ਜੇ। ਇੱਕ ਮਿੰਟ ਡੇਢ ਮਿੰਟ ਵੈਸੇ ਮੈਂ ਪਹਿਲਾਂ ਲਾਤੀ ਸੀ, ਚੱਲ ਕੋਈ ਨਹੀਂ।
ਹਾਂਜੀ ਬਈ, ਆਪਾਂ ਖੜੇ ਦੋ ਸੌ ਨੱਬੇ ਗੇਟ ਤੇ, ਸ਼ੀਸ਼ਾ ਚਮਕਾ ਲਿਆ ਆਪਾਂ, ਦਸ ਕੁ ਮਿੰਟ ਬ੍ਰੇਕ ਪਾ ਲਈ ਆ, ਨਾਲੇ ਕੋਈ ਖਾ ਪੀ ਲਿਆ, ਤੇ ਹੁਣ ਆਪਾਂ ਤੁਰੀਏ ਇੱਥੋਂ। ਇਹ ਟੋਏ ਬੜੇ ਤਗੜੇ ਤਗੜੇ, ਇਹ ਪਤਾ ਨਹੀਂ ਕਾਹਤੋਂ। ਪਾਰਕਿੰਗ ਬਾਬੇ ਬਹੁਤ ਖੁੱਲੀ ਇੱਥੇ ਦੋ ਸੌ ਨੱਬੇ ਗੇਟ ਤੇ ਨਾ, ਬਹੁਤ ਹੀ ਜ਼ਿਆਦਾ ਸਪੇਸ ਹੈ। ਉਧਰਲੇ ਬੰਨੇ ਇੱਕ ਪਾਰਕਿੰਗ ਵੀ ਹੈ ਪੱਕੀ, ਇੱਧਰਲੇ ਬੰਨੇ ਕੱਚਾ ਥਾਂ ਤੁਹਾਨੂੰ ਦਿਖਾਉਣਾ ਮੈਂ। ਆਹ ਵੇਖੋ ਕਿੰਨੀ ਪਾਰਕਿੰਗ ਹੈ, ਆਹ ਪਾਰਕਿੰਗ ਪਾਰਕਿੰਗ ਹੈ ਸਾਰੀ, ਇਹ ਤਰ੍ਹਾਂ ਉੱਥੋਂ ਤੱਕ। ਇੱਕ ਤੁਹਾਨੂੰ ਪਰਲੇ ਬੰਨੇ ਦਿਖਾਉਣਾ, ਇੱਕ ਪਰਲੇ ਬੰਨੇ ਪਾਰਕਿੰਗ ਆ ਪੱਕੀ, ਜਿਹੜੀ ਮੈਂ ਰੈਸਟ ਏਰੀਆ ਜਿਵੇਂ ਬਣਿਆ ਹੁੰਦਾ ਆਪਣਾ, ਉਹ ਬਣੀ ਹੋਈ ਇੱਕ। ਉਹ ਟਰੱਕ ਖੜੇ ਨਾ ਉਧਰ, ਉਹ ਵੇਖੋ ਉਧਰ ਦੂਜੀ ਪਾਰਕਿੰਗ ਆ, ਪੱਕੀ ਪਾਰਕਿੰਗ। ਨਹੀਂ ਤੈਨੂੰ ਛਾਂਟ ਕੇ ਪੱਟਿਆ ਜੱਟੀਏ ਪਿਸਟਲ ਵਰਗੀ ਏ ਨੀ, ਐਂ ਹੀ ਕਹਿੰਦਾ ਹੁੰਦਾ, ਐਂ ਹੀ ਕਹਿੰਦਾ ਹੁੰਦਾ। ਲਓ ਵੀ ਮਿੱਤਰੋ, ਖਿੱਚਦਾ ਟਰੱਕ ਆਪਾਂ ਹੁਣ। ਆਪਾਂ ਬੁੱਕ ਕੀਤੀ ਸੀ ਸਾਢੇ ਕੁ ਚਾਰ ਆਉਣ ਸ਼ਾਮੀ, ਸਾਢੇ ਚਾਰ ਆਉਣ ਕੀਤੀ ਸੀ ਆਪਾਂ ਬੁੱਕ, ਤੇ ਆਪਣਾ ਹੁਣ ਘੰਟਾ ਮੈਂ ਉੱਥੇ ਕੱਢ ਗਿਆ, ਘੰਟਾ ਮੇਰੇ ਇੱਕ ਉੱਥੇ ਲੱਗ ਗਿਆ, ਤੇ ਸਾਢੇ ਚਾਰ ਤੇ ਗਿਆਰਾਂ ਘੰਟੇ ਸ਼ਿਫਟ ਹੁੰਦੀ ਹੈ। ਲਾ ਲਓ ਹਿਸਾਬ, ਮਤਲਬ ਛੇ ਸੱਤ ਵੱਜ ਜਾਣੇ ਆ। ਆ ਬਾਈ ਪਿੱਕੇ ਵਾਲਾ ਜਾ ਰਿਹਾ ਮੇਰੇ ਅੱਗੇ ਅੱਗੇ, ਇਹ ਡਰਿੰਕ ਕੀਤੀ ਹੋਈ ਆ ਮੈਨੂੰ ਲੱਗਦਾ। ਅੱਗੇ ਨਾ ਕੰਸਟਰਕਸ਼ਨ ਜ਼ੋਨ ਚ ਆਇਆ ਸੀ, ਉੱਥੇ ਇਹਨੇ ਉੱਥੇ ਜਿਹੜੇ ਲੱਗੇ ਨੇ ਦੁਕਾਨ ਚ ਉਹਦੇ ਵਿੱਚ ਹੀ ਮਾਰੀ ਗੱਡੀ। ਆਪਾਂ ਖੜੇ ਸੀ ਵਿਓਮਿੰਗ ਦੇ ਛੇ ਨੰਬਰ ਗੇਟ ਤੇ, ਟੈਂਕੀ ਆਪਾਂ ਕਰਾ ਲੀਆਂ ਫੁੱਲ, ਸ਼ੀਸ਼ਾ ਵੀ ਕਰ ਲਿਆ ਸਾਫ਼, ਬਲੈਕ ਟੀ ਵੀ ਚੱਕ ਲਿਆਂਦੀ ਆਪਾਂ, ਵੱਡਾ ਕੱਪ। ਮੇਰੀ ਬੁੱਕ ਰਹਿ ਗਈ ਆ ਤਿੰਨ ਕੁ ਘੰਟੇ ਦੀ, ਤੇ ਮੇਰੀ ਸਲਾਹ ਚਲਾ ਹੀ ਲਈ ਯਾਰ ਹੁਣ, ਕਿਉਂਕਿ ਨੀਂਦ ਤਾਂ ਇੱਕ ਵਾਰੀ ਪੂਰੀ ਹੋਈ ਹੋਈ ਆਪਣੀ। ਤਿੰਨ ਘੰਟੇ ਰਹਿ ਗਈ ਬੁੱਕ, ਤੇ ਤਿੰਨ ਘੰਟੇ ਮੈਨੂੰ ਲੱਗਦਾ ਚੱਲਣਾ ਨਹੀਂ ਯਾਰ ਮੇਰੇ ਤੋਂ, ਮੁਸ਼ਕਲ ਆ, ਕਿਉਂਕਿ ਮੈਂ ਹੁਣ ਕੌਫੀ ਚੱਕ ਕੇ ਲਿਆਂਦੀ ਆ, ਵੇਖੋ ਕਿੰਨਾ ਟਾਈਮ ਕੱਢਦੀ ਹੈ ਆਪਣੀ। ਜੇ ਤਾਂ ਕੱਢ ਕੇ ਤਾਂ ਫਿਰ ਲਈ ਜਾਵਾਂਗੇ, ਨਹੀਂ ਤਾਂ ਫਿਰ ਲਾ ਕੇ ਸਾਈਡ ਤੇ ਸੌਂ ਜਾਵਾਂਗੇ, ਪਰ ਸਵੇਰੇ ਡੀਓਟੀ ਵੀ ਲੱਗਣੀ ਆ। ਚੱਲ ਕੋਈ ਨਹੀਂ, ਵੇਖੀ ਜਾਊ। ਅੱਠ ਮਿੰਟ ਨੌ ਨੌ ਅਠਾਰਾਂ, ਓਕੇ, ਤਿੰਨ ਘੰਟੇ ਰਹਿ ਗਈ ਤੇ ਤਿੰਨ ਘੰਟੇ, ਹਾਂ ਚੱਲ ਦੇਖਦੇ ਆ ਅੱਗੇ। ਆਹ ਦੇਖੋ ਯਾਰ ਕਿੱਥੇ ਟਰੱਕ ਲਾ ਕੇ ਸੁੱਤੇ ਸ਼ੋਲਡਰ ਦੀ ਲੈ। ਮਾੜਾ ਯਾਰ ਕੋਈ ਦੱਸੋ ਵੀ ਇਹ ਸਹੀ ਚੀਜ਼ ਹੈ ਯਾਰ, ਜਿਹੜਾ ਸ਼ੋਲਡਰ ਤੇ ਆਪਾਂ ਟਰੱਕ ਲਾ ਕੇ ਸੌਂ ਜਾਣਾ ਇਦਾਂ ਵੇ, ਵੀ ਇਹਨਾਂ ਨੂੰ ਪੁਲਿਸ ਵਾਲੇ ਕੁਝ ਨਹੀਂ ਕਹਿੰਦੇ ਪਏ। ਹੁਣ ਕਿੰਨੇ ਟਰੱਕ ਲੱਗੇ ਪਿੱਛੇ ਵੀ, ਪਹਿਲਾਂ ਮੈਂ ਵੇਖੇ ਇੰਨੇ ਟਰੱਕ ਸ਼ੋਲਡਰ ਤੇ ਲਾਏ ਆ। ਹੁਣ ਨਾਲੇ ਡਾਊਨ ਹੀ ਉਤਰਿਆ ਮੈਂ, ਫੁੱਲ ਡਾਊਨ ਹੀ ਲਿਆ ਸਾਲਟ ਲੇਕ ਨੂੰ, ਜਦੋਂ ਆਪਾਂ ਸਾਲਟ ਲੇਕ ਚ ਐਂਟਰ ਹੋਈ ਦਾ ਏਟੀ ਦੀ, ਤੇ ਸ਼ੋਲਡਰ ਤੇ ਟਰੱਕ ਲੱਗੇ ਹੋਏ ਆ। ਮੇਰੇ ਹਿਸਾਬ ਨਾਲ ਤਾਂ ਯਾਰ ਨਹੀਂ ਗੱਲ ਸਹੀ ਹੈਗੀ। ਮੇਰੇ ਪੁਲਿਸ ਵਾਲਾ ਆ ਗਿਆ, ਉਹਨੇ ਟਿਕਟ ਦੇ ਦੇਣੀ ਹੈ ਵੀ ਐਵੇਂ ਸ਼ੋਲਡਰ ਤੇ ਆਪਾਂ ਸੌਂ ਨਹੀਂ ਸਕਦੇ, ਜਿੱਥੋਂ ਤੱਕ ਮੈਨੂੰ ਲੱਗਦਾ। ਦੇਖੋ ਮਿੱਤਰੋ, ਸਾਲਟ ਲੇਕ ਸਿਟੀ ਚਮਕਦੀ ਕਿ ਨਹੀਂ ਪੂਰੀ।
ਇਹ ਆਪਾਂ ਹੋ ਗਿਆ ਸਾਲਟ ਲੇਕ ਸਿਟੀ 'ਚ ਐਂਟਰ। ਹਲੇ ਹਲੇ ਹੋਏ ਤਾਂ ਨਹੀਂ ਐਂਟਰ, ਹਲੇ ਆਪਾਂ ਡਾਊਨ ਹੀ ਉਤਰ ਰਹੇ ਆ। ਡਾਊਨ ਨੇ ਉਤਰ ਗਿਆ ਵਾ ਥੋੜਾ ਜਿਹਾ, ਬਸ ਅੱਸੀ ਦੀ ਰਹਿਣਾ ਆਪਾਂ। ਆਪਾਂ ਕਿਹੜਾ ਕਿਤੇ ਹੋਰ ਜਾਣਾ, ਆਪਾਂ ਅੱਸੀ ਦੀ ਰਹਿਣਾ ਹੈ। ਇਹ ਬੜ ਉਹ ਤਾਂ ਸੈਕਰਾਮੈਂਟੋ ਤੋਂ ਆਪਾਂ ਪੰਜ ਲੈ ਲਾਂਗੇ ਫਿਰ। ਉਹ ਜੇ ਸਿੱਧਾ ਜਾਈ ਉਧਰ ਸਕੇਲ ਬੜੀ ਖਤਰਨਾਕ ਆਉਂਦੀ ਇੱਕ, ਉਹ ਮਿਸ ਕਰ ਦਾਂਗੇ। ਮੈਂ ਜ਼ਰੂਰ ਜਾਣਾ ਉਧਰ ਨਾ ਡੀਓਟੀ ਲੱਗਣੀ ਕਰ ਅੱਜ। ਹੁਣ ਡੀਓਟੀ ਅੱਜ ਤੇਰਾਂ ਤੋਂ ਲੈ ਕੇ ਉੱਨੀ ਤੱਕ ਡੀਓਟੀ ਇਨਸਪੈਕਸ਼ਨ। ਹਾਂਜੀ ਮਿੱਤਰੋ, ਕੀ ਹਾਲ ਜੇ? ਯਾਰ ਆਪਾਂ ਇੱਥੇ ਖੜ ਗਏ ਸੀ ਨਵਾਡਾ। ਇਹ ਪਤਾ ਨੀ ਦੋ ਸੌ ਪਤਾ ਨੀ ਕਿੰਨਾ ਹੈ ਜਿਹੜਾ। ਪੰਜ ਵਜੇ ਮੈਂ ਖੜਿਆ ਸੀ। ਹਾਂ, ਪੰਜ ਸਾਢੇ ਕੁ ਪੰਜ ਵਜੇ ਮੈਂ ਖੜ ਕੇ ਸੌਂ ਗਿਆ। ਨੀਂਦ ਬੜੀ ਆਉਣ ਲੱਗ ਗਈ ਯਾਰ, ਬੁੱਕ ਥੱਲੇ ਪਈ ਸੀ ਮੇਰੀ ਘੰਟੇ ਡੇਢ ਦੀ, ਪਰ ਮੈਂ ਕਿਹਾ ਨਹੀਂ, ਵਾਹ ਨਹੀਂ ਰਹਿ ਗਈ ਹੁਣ। ਪੰਜ ਵਜੇ ਮੈਂ ਸੌਂ ਗਿਆ, ਤਿੰਨ ਢਾਈ ਵੱਜ ਗਿਆ, ਦੋ ਵੱਜ ਕੇ ਚਾਲੀ ਮਿੰਟ ਹੋ ਗਿਆ। ਬੁੱਕ ਮੇਰੀ ਪੈ ਚੱਲੀ ਇਹਨੂੰ। ਹੁਣ ਪਾਈਏ ਚਾਲੇ, ਚੱਲੀਏ ਘਰ ਨੂੰ। ਇੱਥੋਂ ਰਹਿ ਗਿਆ ਸਾਰਾ ਪੰਜ ਸੌ ਮੀਲ, ਪੰਜ ਸੌ ਤੋਂ ਵੀ ਘੱਟ ਹੀ ਆ ਇਹ। ਹਾਂ, ਪੰਜ ਸੌ ਮੀਲ ਹੋਣਾ ਪੂਰਾ, ਪੰਜ ਸਾਢੇ ਪੰਜ ਸੌ। ਉਹ ਝੋਟਾ ਖੜਾ ਆਪਣਾ। ਆਹ ਪੰਪ ਹੈ, ਸਨਕੋਰ ਦਾ ਪੰਪ ਹੈ, ਸਨਕੋਰ। ਇਧਰ ਨਾ ਪਰੇ ਸਟਾਰਬਕ ਹੈ, ਕੁਛ ਸਟਾਰਬਕ ਨਾਲੇ ਚੱਕ ਲਿਆਈਏ। ਇੱਧਰ ਖੜੇ ਆ ਪੀਟਰ ਬਿਲਟ, ਇਹਨਾਂ ਨੂੰ ਕਹਿੰਦੇ ਪੀਟਰ ਬਿਲਟ। ਲੌਂਗ ਨੋਜ਼ ਨੇ ਦੋਨੇ ਹੀ। ਤਬਾਹੀ ਤਬਾਹੀ ਲਿਆਈ ਜਾਂਦੇ, ਤਬਾਹੀ ਕਹਿੰਦੇ। ਆਹ ਹੁੰਦੇ ਬਾਬੇ ਪੀਟਰ ਬਿਲਟ ਟਰੱਕ। ਆਹ ਮੇਰੇ ਵਾਲਾ ਵੋਲਵੋ ਖੜਾ, ਉਹ ਕਸਕੇਡੀਆ ਖੜਾ, ਆਹ ਹੁੰਦੇ ਪੀਟਰ ਬਿਲਟ। ਸ਼ੀਸ਼ੇ ਦਾ ਹਾਲ ਦੇਖੋ। ਰਾਤ ਵੈਪਰ ਮੈਂ ਕਿਤੇ ਵੈਪਰ ਮਾਰ ਤੇ ਭੂੰਡੀਆਂ ਜੰਮੀਆਂ ਹੋਈਆਂ ਸੀ। ਮੈਂ ਵੈਪਰ ਮਾਰ ਤੇ ਹੋਰ ਜ਼ਿਆਦਾ ਬੁਰਾ ਹਾਲ ਹੋ ਗਿਆ। ਹੁਣ ਇਹਨਾਂ ਨੂੰ ਸਾਫ਼ ਕਰ ਦਈਏ ਇੱਕ ਵਾਰੀ। ਪਹਿਲਾਂ ਮੈਂ ਤੁਰਨ ਲੱਗਾ ਸੀ ਹੁਣ ਏਦਾਂ ਹੀ, ਪਰ ਮੈਂ ਸਾਫ਼ ਕਰ ਦਈਏ, ਭੈੜੇ ਲੱਗਦੇ ਆ। ਸਟਾਰਬਕ ਆਪਣੀ ਆ ਗਈ ਕਹਿੰਦੇ ਵੀਰੇ ਵੀਰੇ। ਉਹ ਇੱਥੇ ਟਿਮ ਹੋਟਲ ਨਹੀਂ ਹੈਗਾ ਯਾਰ ਸਾਡੇ ਅਮਰੀਕਾ, ਸਟਾਰਬਕ ਹੀ ਚੱਲਦੀ ਹੈ। ਆ ਸਮਿਥਸ ਦਾ ਸਟੋਰ ਹੈ ਔਰ ਝੋਟਾ ਲਾ ਆਏ ਆਪਾਂ। ਟਾਕੋ ਬਿੱਲ ਵੀ ਹੈਗਾ ਉਹ ਪਰਲੇ ਬੰਨੇ ਸਾਹਮਣੇ। ਸਟਾਰਬਕ ਆਪਾਂ ਪੀ ਆਏ ਆ। ਮੈਂ ਜੇ ਐਤਕੀ ਲੈ ਕੇ ਨਹੀਂ ਆਇਆ, ਟੂ ਨਹੀਂ ਕਰਾਈ। ਮੈਂ ਨਾ ਸਮੋਲ ਕੱਪ ਕਰਾਇਆ ਸੀ, ਉੱਥੇ ਬਹਿ ਕੇ ਪੀ ਆਇਆ ਮੈਂ। ਮੁੜ ਕੇ ਟਰੱਕ ਦੇ ਵਿੱਚ ਰੱਖ ਲਈਦੀ ਆ, ਉਹ ਠੰਡੀ ਹੋ ਜਾਂਦੀ, ਮੁੜ ਕੇ ਫੇਰ ਗਰਮ ਕਰੀਦੀ ਆ। ਉਹ ਬਿਮਾਰੀਆਂ ਹੀ ਇੰਨੇ ਦੀਆਂ। ਉੱਥੇ ਆਪਦੀ ਤਾਜੀ ਤਾਜੀ ਬਣਾ ਕੇ ਤਾਜੀ ਪੀ ਆ। ਹੁਣ ਪਾਈਏ ਚੱਲੇ ਆਪਾਂ। ਟਰੱਕ ਕਿੱਧਰ ਨੂੰ ਘੁਮਾਈਏ ਯਾਰ ਇੱਥੋਂ? ਚੱਲ ਕੋਈ ਨਹੀਂ, ਵੇਖਦੇ ਆ ਕਿੱਧਰ ਨੂੰ ਘੁਮਾਉਣਾ, ਘੁਮਾ ਦਾਂਗੇ ਟਰੱਕ ਤਾਂ ਸੋਹਣਿਆ। ਉਹ ਜੀ ਅੱਸੀ ਰੋਡ, ਇੱਥੋਂ ਲੈ ਕੇ ਚੜ ਜਾਣਾ ਪੈ ਅੱਸੀ ਤੇ।
ਹਾਂਜੀ ਮਿੱਤਰੋ, ਆਪਾਂ ਆ ਗਏ ਹਾਂ ਨਵਾਡਾ ਇੱਕ ਸੌ ਇਕਵੰਜਾ ਐਗਜ਼ਿਟ ਤੇ। ਤੇ ਅਠਤਾਲੀ ਨੰਬਰ ਤੋਂ ਆਪਾਂ ਪਾਉਣਾ ਤੇਲ। ਅਠਤਾਲੀ ਨੰਬਰ ਦਾ ਤੇਲ ਪਾ ਕੇ ਫਿਰ ਆਪਣੀ ਅਠਤਾਲੀ ਮੀਲੇ ਰਹਿ ਰਹੀਆਂ ਕੈਲੀ 'ਚ ਆਪਾਂ ਐਂਟਰ ਹੋ ਜਾਣਾ। ਯਾਰ ਨਾ ਅਮਰੀਕਾ ਦੇ ਵਿੱਚ ਨਾ ਬਹੁਤ ਹੀ ਕਾਨੂੰਨ ਬਣੀ ਜਾਂਦੇ ਹੁਣ, ਬਹੁਤ ਹੀ ਜ਼ਿਆਦਾ। ਹੁਣ ਇੱਕ ਵਿਓਮਿੰਗ ਸਟੇਟ ਨੇ ਕਰਤਾ ਕਾਨੂੰਨ ਇੱਕ ਵੀ ਜਿਹੜਾ ਸਿਟੀਜ਼ਨ ਹੋਊਗਾ ਉਹੀ ਟਰੱਕ ਚਲਾ ਸਕਦਾ। ਤੇ ਇੰਗਲਿਸ਼ ਦੂਜੀ ਕਰਤੀ ਇਹਨਾਂ ਨੇ ਵੀ ਪ੍ਰੋਪਰ ਸਕੇਲਾਂ ਦੇ ਰੋਕ ਰੋਕ ਕੇ ਇੰਗਲਿਸ਼, ਸਕੇਲਾਂ ਦੇ ਰੋਕ ਰੋਕ ਕੇ ਇੰਗਲਿਸ਼ ਬੁਲਵਾਈ ਜਾਂਦੀ ਹੈ ਸਾਡੇ ਤੋਂ। ਮਤਲਬ ਕਿਸੇ ਨੂੰ ਵੀ ਕੱਢ ਲੈਂਦੇ ਆ। ਜਿਵੇਂ ਹੁਣ ਮੈਂ ਸਕੇਲ 'ਚ ਜਾ ਰਿਹਾ, ਮੇਰਾ ਸਾਰਾ ਕੁਝ ਸਹੀ ਆ, ਉਹਨਾਂ ਨੇ ਮੇਰਾ ਸਾਈਡ ਤੇ ਟਰੱਕ ਕਢਵਾ ਕੇ ਫਿਰ ਉਹਨਾਂ ਨੇ ਮੇਰੇ ਤੋਂ ਇੰਗਲਿਸ਼ ਸੁਣਨੀ, ਉਹਨਾਂ ਨੇ ਮੈਨੂੰ ਕੋਈ ਪੈਰਾ ਫੜਾਉਣਾ, ਉਹ ਪੜ੍ਹਵਾਉਣਾ, ਫਿਰ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਐਦਾਂ। ਮਤਲਬ ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਫਿਰ ਤੁਹਾਡਾ ਲਾਇਸੈਂਸ ਕੈਂਸਲ, ਸਸਪੈਂਡ ਕਰ ਦਿੰਦੇ ਲਾਇਸੈਂਸ ਉੱਥੇ ਨਾਲ ਦੀ ਨਾਲ ਹੀ। ਕਈ ਤਾਂ ਵਾਇਲੇਸ਼ਨ ਦੇ ਦਿੰਦੇ ਆ, ਬਾਕੀ ਆਫੀਸਰ ਤੇ ਡਿਪੈਂਡ ਹੁੰਦਾ ਹੈ ਵੀ ਹੁਣ ਉਹਨੇ ਵਾਇਲੇਸ਼ਨ ਦੇਣੀ ਹੈ ਜਾਂ ਲਾਇਸੈਂਸ ਕੈਂਸਲ ਕਰਨਾ। ਜੇ ਤੁਹਾਨੂੰ ਲੱਗਦਾ ਆ ਵੀ ਇਹਨੂੰ ਆਉਂਦੀ ਹੈ ਥੋੜੀ ਬਹੁਤ, ਸਹੀ ਮਾੜੀ ਮੋਟ ਆਉਂਦੀ ਹੈ ਤੇ ਸਿੱਖ ਲੂਗਾ ਉਹ ਥੋੜੇ ਟਾਈਮ ਤੱਕ, ਫਿਰ ਤਾਂ ਉਹ ਵਾਇਲੇਸ਼ਨ ਦੇ ਦਿੰਦੇ ਆ। ਤੇ ਜੇ ਆਪਾਂ ਪਹਿਲਾਂ ਹੀ ਕਹਿ ਦਈਏ, ਹੁਣ ਇੱਕ ਮੁੰਡੇ ਨੇ ਇੱਥੇ ਨਾ ਮੈਂ ਸੁਣੀ ਗੱਲ, ਉਹਨੇ ਕਹਿਤਾ ਉਹਨੇ ਕਹਿਤਾ ਕਹਿੰਦਾ ਨੋ ਇੰਗਲਿਸ਼, ਮੁੰਡੇ ਨਹੀਂ ਅੱਗੋਂ ਵੀ ਇੱਥੇ ਮਾਮਾ ਤੂੰ ਨੋ ਇੰਗਲਿਸ਼ ਕਹਿੰਦਾ ਪਿਆ, ਤੂੰ ਵੇਖਦਾ ਸੀ ਆਫੀਸਰ ਤੇਰੇ ਸਾਹਮਣੇ ਖੜਾ, ਉਹਨੂੰ ਆਂਦਾ ਕਿ ਨੋ ਇੰਗਲਿਸ਼ ਤੇ ਉਹਨੇ ਲਾਇਸੈਂਸ ਕੈਂਸਲ ਕਰਤਾ। ਜੇ ਹੁਣ ਉੱਥੇ ਆਪਾਂ ਕਹੀ ਅਗਲੇ ਨੂੰ ਸਿੱਧਾ ਹੀ ਕਹਿ ਦਾਂਗੇ ਆਪਾਂ ਨੋ ਇੰਗਲਿਸ਼ ਤੇ ਉਹਨੇ ਲਾਇਸੈਂਸ ਕੈਂਸਲ ਕਰਨਾ, ਫਿਰ ਉਹਨੇ ਇਹ ਥੋੜਾ ਫਿਰ ਵੇਖਣਾ ਵੀ ਇਹਨੂੰ ਵਾਇਲੇਸ਼ਨ ਦਈਏ ਜਾਂ ਕੀ ਦਈਏ। ਆਪਦਾ ਮੇਰਾ ਫਿਰ ਵੀ ਕੇਅਰਫੁਲ ਹੋ ਕੇ ਚੱਲਿਆ ਕਰੋ ਤੇ ਇੰਗਲਿਸ਼ ਨਾਲ ਥੋੜਾ ਬਹੁਤ ਮੱਥਾ ਮਾਰਿਆ ਕਰੋ। ਮੈਨੂੰ ਵੀ ਘੱਟ ਆਉਂਦੀ ਹੈ, ਮੈਂ ਆਪ ਹੁਣ ਇੰਗਲਿਸ਼ ਵਾਲੇ ਕਾਰਟੂਨ 'ਚ ਲਾ ਕੇ ਬਹਿ ਨਾ, ਥੋੜੀ ਬਹੁਤ ਸਮਝ ਆਉਂਦੀ ਹੈ ਤਾਂ ਤੇ ਚੱਲ ਬੋਲਣੀ ਥੋੜੀ ਬਹੁਤ ਆਉਂਦੀ ਹੈ, ਇੰਨੀ ਨਹੀਂ ਆਉਂਦੀ ਆਪਾਂ ਮੈਂ ਤੁਹਾਨੂੰ ਕਹਿ ਮੈਨੂੰ ਫੁੱਲ ਫਾਸਟ ਹੀ ਆਉਂਦੀ ਹੈ। ਬਾਕੀ ਇੰਨਾ ਵੀ ਗੁਜ਼ਾਰੇ ਜੋਗੀ ਆਉਂਦੀ ਹੈ ਵੀ ਆਪਾਂ ਆਫੀਸਰ ਨੂੰ ਸਮਝਾ ਸਕਦਾ, ਮੈਂ ਉਹਦੀ ਗੱਲ ਸਮਝ ਸਕਦਾ ਜਿਹੜੀ ਆਉਂਦੀ ਮਾੜੀ ਮੋਟਾ ਆਪਾਂ ਨੂੰ। ਜੇ ਆਪਾਂ ਕਹੀਏ ਨਾ ਹਾਈ ਫਾਈ ਤੇ ਉਹ ਤਾਂ ਨਹੀਂ ਆਪਾਂ ਨੂੰ ਆਉਂਦੀ। ਬਾਕੀ ਦੇਖੋ ਹਲੇ ਤੱਕ ਤਾਂ ਕੋਈ ਪੰਗਾ ਪਿਆ ਨਹੀਂ ਆਫੀਸਰ ਨਾਲ, ਜਿੱਦਣ ਪਿਆ ਫਿਰ ਵੇਖੀ ਜਾਊਗੀ। ਇੱਕ ਨਾ ਯਾਰ ਹੁਣ ਅਮਰੀਕਾ ਦੇ ਵਿੱਚ ਨਾ ਕੈਲੀਫੋਰਨੀਆ ਵਿੱਚ ਅੱਠ ਪੰਜਾਬੀ ਮੁੰਡੇ ਫੜੀਚੇ ਆ, ਅੱਠ ਪੰਜਾਬੀ ਮੁੰਡੇ। ਉਹ ਉਹਨਾਂ ਨੇ ਅੱਗੋਂ ਇਹ ਕਹਿਤਾ ਵੀ ਉਹਨਾਂ ਕੋਲ ਚਾਰ ਪੰਜ ਕਹਿੰਦੇ ਰਿਵਾਲਵਰ ਫੜੀਚੇ ਆ, ਦੂਜੀਆਂ ਫੜੀਚੀਆਂ ਨੇ ਗੰਨਾ ਗੁੰਨਾ, ਜਿੰਨੀ ਕੁ ਖਬਰ ਸੁਣੀ ਆ। ਤੇ ਅੱਠ ਪੰਜਾਬੀ ਮੁੰਡੇ ਨੇ, ਇੱਕ ਉਹਨਾਂ 'ਚ ਹਿੰਦੂ ਆ, ਬਾਕੀ ਸਾਰਿਆਂ ਪਿੱਛੇ ਸਿੰਘ ਲੱਗਦਾ। ਤੇ ਕਿੱਡਾ ਮੈਂ ਕਿਹਾ ਨਾਂ ਰੋਸ਼ਨ ਕਰਨ ਲੱਗੇ ਹੋਏ ਆ ਪੰਜਾਬੀਆਂ ਦਾ ਕਿ ਨਹੀਂ। ਆਪਦਾ ਮੇਰਾ ਵੀਰ ਸਿਆਣੇ ਬਣੋ, ਕੋਈ ਨਹੀਂ ਰੱਖਿਆ ਇਹੋ ਜਿਹੇ ਕੰਮਾਂ 'ਚ। ਤੇ ਆਪਦੀ ਮਿਹਨਤ ਕਰੋ, ਕਿਰਤ ਕਰੋ, ਬਸ। ਜੋ ਕਹਿੰਦੇ ਨਾ ਕਿਰਤ ਕਰਕੇ ਆਪਾਂ ਖਾ ਲੈਣਾ, ਉਹ ਹਰਾਮ ਦੇ ਪੈਸੇ ਨਾਲ ਨਹੀਂ ਆਪਾਂ ਖਾ ਸਕਦੇ। ਜਿਹੜਾ ਕਿਰਤ ਕਰਕੇ ਆਪਾਂ ਖਾਣਾ ਨਾ, ਆਪਣੇ ਸਕੂਨ ਮਿਲੂਗਾ ਆਪਾਂ ਨੂੰ। ਆਪਾਂ ਆਪਦੀ ਮਿਹਨਤ ਕਰਕੇ ਆਪਾਂ ਕੁਝ ਖਾਂਦੇ ਆ, ਆਪਦੀ ਪੈਸੇ ਭੇਜਦੇ ਆ ਪਿੱਛੇ, ਆਪਾਂ ਕੋਈ ਖਰੀਦਦੇ ਆ ਮਿਹਨਤ ਕਰਕੇ, ਉਹ ਸਕੂਨ ਮਿਲਦਾ। ਜਿਹੜਾ ਹਰਾਮ ਦਾ ਪੈਸਾ ਕਰਕੇ ਆਪਾਂ ਕਰਦੇ, ਹਰਾਮ ਦਾ ਪੈਸਾ ਐਵੇਂ ਹੁੰਦਾ ਤੇ ਐਵੇਂ ਹੀ ਜਾਂਦਾ। ਯਾਰ ਕਿਹੜੇ ਚੱਕਰਾਂ 'ਚ ਪੈ ਗਏ ਆ ਪੰਜਾਬੀ ਮੁੰਡੇ, ਕੋਈ ਸਮਝ ਨਹੀਂ ਆ ਰਿਹਾ ਯਾਰ। ਵੀ ਅਮਰੀਕਾ ਆ ਕੇ ਵੀ ਤੁਸੀਂ ਇਹ ਕੰਮ ਨਹੀਂ ਛੱਡਦੇ ਯਾਰ। ਵੀ ਆਪਦੀ ਮਿਹਨਤ ਕਰੋ, ਕਿਰਤ ਕਰੋ, ਆਪਦਾ ਗੇੜਾ ਲਾਓ, ਵੀਕ ਦਾ ਇੱਕ ਗੇੜਾ ਲਾਓ, ਦੋ ਦਿਨ ਘਰੇ ਲਾਓ, ਵਧੀਆ ਪੈਸੇ ਬਣਦੇ ਆ। ਐਵੇਂ ਆਪਾਂ ਕਹੀਏ ਵੀ ਕੋਈ ਪੈਸਾ ਨਹੀਂ ਬਣਦਾ, ਵਧੀਆ ਪੈਸੇ ਬਣਦੇ ਆ ਜੇ ਬੰਦਾ ਮਿਹਨਤ ਕਰਨ ਵਾਲਾ ਹੋਵੇ। ਹਾਂਜੀ, ਤੇਲ ਯਾਰ ਆਪਾਂ ਪਵਾ ਲਿਆ ਸੀ, ਉੱਥੇ ਮੈਂ ਸ਼ਾਰਟ ਨਹੀਂ ਲਿਆ। ਆ ਜਿਹੜਾ ਆਪਾਂ ਥਾਂ ਲੰਘਦੇ ਪਏ ਆ, ਰੀਨੋ ਲੰਘ ਆਏ ਸ਼ਹਿਰ ਆਪਾਂ। ਇਹਦੇ ਸਿਆਲਾਂ 'ਚ ਬਰਫ਼ ਹੀ ਹੁੰਦੀ ਇੱਥੇ, ਸਿਆਲਾਂ 'ਚ ਨਾ ਇੱਥੇ ਤਾਂ ਬਰਫ਼ ਬਰਫ਼ ਹੀ ਪਈ ਹੁੰਦੀ ਇੱਥੇ। ਹੁਣ ਜਿੱਥੇ ਆਪਾਂ ਟਰੱਕੀ 'ਚ ਐਂਟਰ ਹੋਣਾ, ਉੱਥੇ ਤਾਂ ਇੱਕ ਅੱਧਾ ਦਿਨ ਛੱਡ ਕੇ ਪੈਂਦੀ ਹੁੰਦੀ ਬਰਫ਼। ਟਰੱਕੀ ਵਾਲੀਆਂ ਹਿੱਲਾਂ ਜਿਹੜੀਆਂ ਆਉਂਦੀਆਂ ਨੇ ਅੱਗੇ ਆਪਾਂ ਨੂੰ ਪੈਣੀਆਂ ਕੈਲੀ 'ਚ ਵੜਨ ਲੱਗਿਆ, ਇੱਕ ਦਿਨ ਛੱਡ ਕੇ ਬਰਫ਼ ਪੈਂਦੀ, ਇੱਕ ਦਿਨ ਛੱਡ ਕੇ। ਸਾਨੂੰ ਦੋ ਦੋ ਦਿਨ ਸਟੱਕ ਹੋ ਜਾਂਦੇ ਅਸੀਂ ਇੱਥੇ। ਫਿਰ ਜਦੋਂ ਕਿਤੇ ਖੁੱਲਦਾ, ਫਿਰ ਸਾਨੂੰ ਚੈਨਾਂ ਪਾਉਣੀਆਂ ਪੈਂਦੀਆਂ ਨੇ ਟਾਇਰਾਂ ਨੂੰ, ਚੈਨਾਂ ਪਾ ਕੇ ਚਾੜਨੇ ਪੈਂਦੇ ਫਿਰ ਟਰੱਕ। ਉਹ ਜਿਹੜੇ ਸਾਹਮਣੇ ਪਹਾੜ ਦਿਖਦੇ ਪਏ ਨਾ ਤੁਹਾਨੂੰ, ਹੁਣ ਆਪਾਂ ਇਹ ਕ੍ਰਾਸ ਕਰਨੇ ਆ। ਆਪਾਂ ਇਹ ਕ੍ਰਾਸ ਕਰਕੇ ਤੇ ਫੇਰ ਆਪਾਂ ਜਾਣਾ ਉੱਧਰ ਕੈਲੀਫੋਰਨੀਆ 'ਚ। ਇੱਥੋਂ ਆਪਾਂ ਹੁਣ ਕੈਲੀਫੋਰਨੀਆ 'ਚ ਐਂਟਰ ਹੋ ਜਾਣਾ ਵਾ। ਚਾਰ ਮੀਲਾਂ ਰਹਿ ਗਿਆ, ਚਾਰ ਐਗਜ਼ਿਟ ਰਹਿ ਗਏ, ਚਾਰ ਮੀਲਾਂ ਰਹਿ ਗਏ। ਚਾਰ ਮੀਲਾਂ ਬਾਅਦ ਆਪਾਂ ਕੈਲੀ 'ਚ ਐਂਟਰ ਹੋਣਾ ਤੇ ਫਿਰ ਕੈਲੀਫੋਰਨੀਆ 'ਚ ਰਹਿੰਦੀ ਪੈਂਦੀ ਬਰਫ਼। ਉਹ ਜਿਹੜੇ ਕੈਲੀਫੋਰਨੀਆ 'ਚ ਹੁੰਦਾ ਟਰੱਕੀ ਸ਼ਹਿਰ, ਉੱਥੇ ਸਮਝ ਲਓ ਸਟੱਕ ਹੋ ਜਾਂਦਾ ਬੰਦਾ। ਇੱਥੇ ਹੁਣ ਦੋ ਦੋ ਦਿਨ ਅਸੀਂ ਖੜਦੇ ਰਹੇ ਆ, ਦੋ ਦੋ ਦਿਨ ਸਾਨੂੰ ਸਟੱਕ ਹੋ ਜਾਂਦੇ ਹੁੰਦੇ ਸਿਆਲਾਂ 'ਚ। ਪਹਾੜਾਂ 'ਚ ਐਂਟਰ ਹੋ ਗਿਆ, ਕਹਿੰਦੇ ਕਦੀ ਚੜ੍ਹਾਈ ਆ ਜਾਂਦੀ ਹੈ, ਕਦੀ ਉਤਰ ਜਾਂਦੀ ਹੈ। ਹੁਣ ਅੱਗੇ ਆਪਾਂ ਨੂੰ ਆਉਣੀ ਹੈ ਇੱਕ ਟਰੱਕੀ ਵਾਲੀ ਸਕੇਲ। ਕੈਲੀਫੋਰਨੀਆ 'ਚ ਐਂਟਰ ਹੋਣ ਲੱਗਿਆ ਸਕੇਲ ਆਉਣੀ ਆਉਣੀ ਇੱਕ ਤਾਂ। ਕਿਸੇ ਵੀ ਦੇਸ਼ ਸਟੇਟ 'ਚ ਐਂਟਰ ਹੁੰਦੇ ਹੋ, ਕਿਸੇ ਵੀ, ਇਹ ਨਹੀਂ ਵੀ ਕੈਲੀਫੋਰਨੀਆ 'ਚ। ਕੈਲੀਫੋਰਨੀਆ 'ਚ ਕੀ ਹੈ ਵੀ ਇੱਕ ਐਗਰੀਕਲਚਰ ਵੱਖਰੀ ਹੁੰਦੀ ਹੈ, ਪੇਪਰ ਜਿੱਥੇ ਚੈੱਕ ਹੁੰਦੇ ਤੁਹਾਡੇ, ਹੋਰ ਕਿਸੇ ਸਟੇਟ ਦੇ ਵਿੱਚ ਪੇਪਰ ਨਹੀਂ ਚੈੱਕ ਹੁੰਦੇ। ਕੈਲੀਫੋਰਨੀਆ 'ਚ ਐਂਟਰ ਹੋਣ ਲੱਗਾ ਪੇਪਰ ਚੈੱਕ ਹੋਣੇ ਵੀ ਕੀ ਲੋਡ ਲੈ ਕੇ ਆ ਰਹੇ ਹੋ, ਕੀ ਤੁਹਾਡੇ ਕੋਲ ਪ੍ਰੋਡਿਊਸ ਹੈ। ਤੇ ਵੇਟ ਸਟੇਸ਼ਨ ਤਾਂ ਹਰ ਇੱਕ ਸਟੇਟ 'ਚ ਆਉਂਦਾ ਨਾ, ਜਿਹੜੀ ਮਰਜ਼ੀ ਸਟੇਟ 'ਚ ਐਂਟਰ ਹੋਇਓ, ਪਹਿਲਾਂ ਉਹਦਾ ਵੇਟ ਸਟੇਸ਼ਨ ਹੋਣਾ। ਉਹ ਵੇਟ ਸਟੇਸ਼ਨ ਕਰਾ ਕੇ ਫਿਰ ਤੁਹਾਨੂੰ ਮਨਜ਼ੂਰੀ ਮਿਲਦੀ ਹੈ ਵੀ ਲੰਘ ਜਾਓ ਸਾਡੇ ਸਟੇਟ 'ਚ। ਦੇਖੋ ਵੀ ਕਹਿੰਦੇ ਪਹਾੜਾਂ ਦੀ ਖੂਬਸੂਰਤੀ, ਇਹ ਨੇ ਕੈਲੀਫੋਰਨੀਆ ਦੇ ਪਹਾੜ। ਇੱਥੇ ਬਰਫ਼ ਵੀ ਬਹੁਤ ਪੈਂਦੀ ਹੈ। ਫਿਰ ਆਹ ਜਿਹੜੀ ਸਾਈਡ ਤੇ ਥਾਂ ਬਣੀ ਨਾ ਇੰਨੀ ਸੱਜੇ ਹੱਥ ਮੇਰੇ, ਇਹ ਚੈਨ ਇੰਸਟਾਲ ਏਰੀਆ ਵੀ ਇੱਥੇ ਕਰਕੇ ਆਪਾਂ ਚੈਨਾਂ ਚਾੜ੍ਹ ਸਕਦੇ ਹਾਂ, ਕਿਉਂਕਿ ਅੱਗੇ ਫਿਰ ਡਾਊਨ ਗ੍ਰੇਜ ਹੋਣੀ ਹੁਣ ਆਪਾਂ ਨੂੰ। ਉੱਥੇ ਫਿਰ ਜੋ ਬਰਫ਼ ਪੈਂਦੀ ਹੁੰਦੀ ਹੈ, ਫਿਰ ਚੈਨਾਂ ਤੋਂ ਬਿਨਾਂ ਆਪਣਾ ਟਰੱਕ ਨਹੀਂ ਥੱਲੇ ਉਤਰਦਾ। ਉਹ ਅੱਗੇ ਸਕੇਲ ਦੇ ਟਾਵਰ ਵੀ ਆ ਗਏ। ਰੈੱਡ ਬੱਤੀ ਦੇਤੀ ਮਿੱਤਰੋ ਸਕੇਲ ਵਾਲਿਆਂ ਨੇ, ਰੈੱਡ ਬੱਤੀ ਦੇਤੀ ਮਿੱਤਰੋ।
ਦੇਖਦੇ ਹਾਂ ਕੀ ਕਰਦੇ ਹੁਣ। ਪੰਜ ਦੀ ਸਪੀਡ ਤੇ ਲੰਘਾਉਣਾ ਆਉਂਦਾ ਇੱਥੋਂ ਟਰੱਕ ਆਪਾਂ। ਧੰਨ ਭਾਗ, ਧੰਨ ਭਾਗ, ਧੰਨ ਭਾਗ, ਸ਼ੁਕਰ ਹੈ, ਸ਼ੁਕਰ ਹੈ। ਲਓ ਵੀ ਮਿੱਤਰੋ, ਲੰਘ ਆਇਆ ਸਕੇਲ। ਕਹਿੰਦੇ ਮੁੰਡੇ ਸਕੇਲ ਲੰਘ ਆਇਆ। ਇਹ ਅੱਜ ਰੈੱਡ ਬੱਤੀ ਦੇ ਦਿੱਤੀ ਇਹਨਾਂ ਨੇ ਮੈਨੂੰ। ਕਹਿੰਦੇ ਵਿੱਚ ਦੀ ਆਓ ਤੁਸੀਂ, ਤੁਸੀਂ ਬਾਹਰ ਤੇ ਨਹੀਂ ਜਾ ਸਕਦੇ, ਕਹਿੰਦੇ ਵਿੱਚ ਦੀ ਆਓ। ਮੈਂ ਠੀਕ ਆ ਉਸਤਾਦ ਜੀ, ਵਿੱਚ ਦੀ ਆ ਜਾਂਦੇ ਆ। ਵੀ ਹਰੀ ਬੱਤੀ ਦੇ ਦਿੰਦੇ, ਵਿੱਚ ਵਿੱਚ ਦੀ ਬਾਹਰ ਹੀ ਕੱਢਣਾ, ਫਿਰ ਹਰੀ ਬੱਤੀ ਦੇ ਦਿੰਦੇ ਮੈਨੂੰ। ਚੱਲ ਕੋਈ ਨਹੀਂ, ਹੋ ਜਾਂਦਾ ਕਦੀ ਕਦੀ। ਆ ਆ ਇੱਥੇ ਜਗਦੀ ਹੁੰਦੀ ਆ ਇੱਕ, ਆ ਜਿਹੜਾ ਬਣਿਆ ਨੀ ਉਹਨੇ ਆਇਆ ਵਾਲਾ, ਇੱਥੇ ਜਗਦੀ ਹੁੰਦੀ ਆ ਹਰੀ ਬੱਤੀ ਤੇ ਲਾਲ ਬੱਤੀ। ਜੇ ਤਾਂ ਹਰੀ ਬੱਤੀ ਆ ਗਈ ਫਿਰ ਤਾਂ ਆਪਾਂ ਨਿਕਲ ਜਾਣਾ ਬਾਹਰੋਂ ਬਾਹਰ, ਫਿਰ ਨਹੀਂ ਵੜਨਾ ਸਕੇਲ ਦੇ ਵਿੱਚ। ਤੇ ਜੇ ਆ ਗਈ ਲਾਲ ਬੱਤੀ ਫਿਰ ਆਪਾਂ ਸਕੇਲ ਦੇ ਵਿੱਚ ਦੀ ਜਾਣਾ। ਆਹ ਜਗੀ ਨਾ ਰੈੱਡ ਬੱਤੀ ਜਗੀ ਕਿ ਨਹੀਂ? ਐ ਜਗਦੀਆਂ ਰੈੱਡ ਬੱਤੀਆਂ। ਵੇਖ ਲਓ ਵੀ ਕਹਿੰਦੇ ਫੁੱਲ ਗਰਮੀ ਪੈ ਰਹੀ ਆ ਤੇ ਉਹ ਜਿਹੜੇ ਸਾਹਮਣੇ ਪਹਾੜ ਨੇ ਨਾ ਮੇਰੇ, ਉਹਨਾਂ ਦੇ ਹੱਲੇ ਵੀ ਬਰਫ਼ ਜੰਮੀ ਹੋਈ ਆ ਫੁੱਲ ਗਰਮੀ ਦੇ ਵਿੱਚ। ਵੇਖ ਲਓ ਹੱਲੇ ਵੀ। ਉਹ ਸਾਹਮਣੇ ਵੇਖੋ ਕੀ ਲਿਖਿਆ ਹੁੰਦਾ, ਡਾਊਨ ਗ੍ਰੇਜ ਚਾਲੀ ਮਾਈਲ। ਲੋ ਵੀ ਕਹਿੰਦੇ ਬ੍ਰੇਕ ਚੈੱਕ ਏਰੀਆ ਆ ਗਿਆ ਟਰੱਕੀ ਵਾਲੀਆਂ ਹਿੱਲਾਂ ਦਾ। ਕਹਿੰਦੇ ਵੀ ਇੱਥੇ ਤੁਸੀਂ ਬ੍ਰੇਕ ਚੈੱਕ ਕਰਕੇ ਜਾਣੀ ਆ। ਬ੍ਰੇਕ ਦਾ ਆਪਾਂ ਉਵੇਂ ਉਦਾਂ ਹੀ ਚੈੱਕ ਕਰਦੇ ਆ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਆਪਾਂ ਕਰੀ ਦੀ ਚੈੱਕ। ਤਿੰਨ ਵਾਰੀ ਪੈਂਡਲ ਮਾਰ ਕੇ ਮੁੜ ਕੇ ਫੇਰ ਹਵਾ ਫੁੱਲ ਕਰ ਦੇਣੀ ਆ, ਫੇਰ ਤਿੰਨ ਵਾਰੀ ਪੈਂਡਲ ਮਾਰ ਕੇ ਫੇਰ ਪਿੱਛੇ ਜਾ ਕੇ ਦੇਖਣਾ। ਆ ਬ੍ਰੇਕ ਚੈੱਕ ਏਰੀਆ ਜਿੱਥੇ ਟਰੱਕ ਖੜਾ ਵੀਰ ਜੀ, ਆਪਾਂ ਖੜਦੇ ਹਾਂ ਅੱਗੇ ਜਾ ਕੇ। ਇੱਥੋਂ ਫਿਰ ਮੋੜ ਮੋੜ ਦੇਣਾ, ਇੱਥੇ ਤਾਂ ਨਹੀਂ ਖੜਾਈਦਾ ਟਰੱਕ। ਉਹ ਖੜਦੇ ਹਾਂ ਅੱਗੇ ਹੈਗੀ ਥਾਂ ਵਾਧੂ। ਬ੍ਰੇਕ ਚੈੱਕ ਏਰੀਆ ਕਹਿੰਦੇ, ਬ੍ਰੇਕ ਚੈੱਕ ਏਰੀਆ ਆਪਾਂ ਖੜਦੇ ਹਾਂ ਇੱਥੇ। ਹਜ਼ਾਰ ਰੁਪਇਆ ਫਾਈਨ ਹੈ ਜੇ ਤੁਹਾਨੂੰ ਪੁਲਿਸ ਵਾਲੇ ਨੇ ਵੇਖ ਲਿਆ ਵੀ ਕੋਈ ਬ੍ਰੇਕ ਚੈੱਕ ਏਰੀਆ ਕਰਕੇ ਨਹੀਂ ਤੁਰਿਆ ਇੱਥੋਂ ਤਾਂ। ਬੁੱਕ ਤੇ ਵੀ ਪਾ ਦਈਏ ਆਪਾਂ ਵੀ ਬ੍ਰੇਕ ਚੈੱਕ ਕਰਨਾ ਔਨ ਡਿਊਟੀ। ਇਹਦੇ ਵਿੱਚ ਮੇਰੇ ਹਿਸਾਬ ਨਾਲ ਆਉਂਦਾ ਹੁਣ ਆਪਣੇ ਬ੍ਰੇਕ ਚੈੱਕ ਨਹੀਂ ਆ ਰਿਹਾ ਤੇ ਬ੍ਰੇਕ ਚੈੱਕ। ਲਓ ਜੀ, ਔਨ ਡਿਊਟੀ ਪਾ ਦਿੱਤੀ, ਬ੍ਰੇਕਾਂ ਖਿੱਚਤੀਆਂ, ਨਿਊਟਰਲ ਮਾਰਤਾ, ਤਿੰਨ ਵਾਲੀ ਪੈਂਡਲ ਮਾਰ ਦਈਏ ਤਿੰਨ। ਆਹ ਵੇਖੋ ਸੂਈਆਂ ਹੋ ਗਈਆਂ ਨਾ ਥੱਲੇ, ਇਹ ਹੁਣ ਫੁੱਲ ਕਰ ਲੈਣੀ ਹਵਾ, ਉਹ ਫੇਰ ਵਧਣ ਲੱਗ ਗਈਆਂ। ਪੱਖਾ ਹਲੇ ਵੀ ਚੱਲੀ ਜਾਂਦਾ।
ਹੁਣ ਇਹਨਾਂ ਨੇ ਇੱਥੇ ਕੱਟ ਕਰ ਜਾਣੀ ਹੈ, ਇੱਕ ਸੌ ਵੀਹ ਤੋਂ ਅੱਗੇ ਨਾ ਕੱਟ ਮਾਰ ਜਾਣੀ ਹੈ। ਫੇਰ ਤਿੰਨ ਵਾਰੀ ਪੈਡਲ ਮਾਰ ਕੇ ਤੇ ਆਪਾਂ ਫਿਰ ਵੜ ਜਾਣਾ ਟ੍ਰੇਲੇ ਥੱਲੇ। ਲਓ ਜੀ, ਕੱਟ ਕਰ ਗਈ। ਇੱਕ, ਦੋ, ਤਿੰਨ, ਆ ਜਾਓ, ਚੱਲੀਏ ਹੁਣ ਟ੍ਰੇਲੇ ਥੱਲੇ। ਹਵਾ ਤਾਂ ਗੁੱਡ ਹੈ, ਨਹੀਂ ਕਿਤੋਂ ਲੀਕ ਹੋ ਰਹੀ, ਪਰ ਮੁਸ਼ਕ ਬਹੁਤ ਮਾਰੀਆਂ ਬ੍ਰੇਕਾਂ। ਮੁਸ਼ਕ ਤਾਂ ਮਾਰੀਆਂ ਵੀ ਆਪਾਂ ਡਾਊਨ ਗਰੇਜ ਉਤਰੀ ਆ, ਉੱਤਰਦੇ ਹੁੰਦੇ ਪਏ ਹਨਾ। ਡਾਊਨ ਗਰੇਜ ਇੱਥੇ ਬਹੁਤ ਜ਼ਿਆਦਾ ਪੈਂਦੀ ਆ, ਹੁਣ ਅੱਗੇ ਵੀ ਪੈਣੀ ਆ ਆਪਾਂ ਨੂੰ। ਮੁਸ਼ਕ ਤਾਂ ਮਾਰਦੀਆਂ ਬ੍ਰੇਕਾਂ ਵੀ ਬ੍ਰੇਕਾਂ ਲੱਗਦੀਆਂ ਆਈਆਂ ਨੇ। ਹੁਣ ਇੱਥੇ ਆਪਾਂ ਪੰਜ ਸੱਤ ਮਿੰਟ ਆਪਾਂ ਖਿਲਾਰ ਦਿੰਦੇ ਆ, ਜਿਹੜੀਆਂ ਮਾੜੀਆਂ ਮੋਟੀਆਂ ਗਰਮ ਹੋਈਆਂ ਆਉਣਗੀਆਂ ਬ੍ਰੇਕਾਂ, ਉਹ ਠੰਡੀਆਂ ਹੋ ਜਾਣਗੀਆਂ, ਕਿਉਂਕਿ ਜੇ ਸੱਠ ਦੀ ਸਪੀਡ ਹੋਈ ਤਾਂ ਸੌ ਦੀ ਸਪੀਡ ਬਣਨੀ ਇੰਡੀਆ ਦੀ, ਜੇ ਪੈਂਹਠ ਤੇ ਹੋਈ ਗੱਡੀ ਤਾਂ ਇੱਕ ਸੌ ਪੰਜ ਦੀ ਬਣਨੀ ਆ। ਐ ਸ਼ੂ ਗੱਡੀ ਬੈਠੇ ਨਹੀਂ ਪਤਾ ਲੱਗਦਾ ਵੀ ਇੰਨੀ ਸਪੀਡ ਤੇ ਆਪਣਾ ਟਰੱਕ ਜਾ ਰਿਹਾ ਸੌ ਇੱਕ ਸੌ ਵੀਹ ਦੀ ਤੇ। ਪਰ ਜਦੋਂ ਐਵੇਂ ਖੜ ਕੇ ਦੇਖੀ ਦੇ ਨਾ ਬਾਹਰ, ਜੋ ਲੰਘਦਾ ਕੋਲ ਦੀ, ਉਦੋਂ ਪਤਾ ਲੱਗਦਾ ਵੀ ਇੰਨੀ ਸਪੀਡ ਤੇ ਜਾ ਰਿਹਾ ਬਈ। ਵਿੱਚ ਨਹੀਂ ਪਤਾ ਲੱਗਦਾ ਵੀ ਇੰਨੀ ਸਪੀਡ ਤੇ ਟਰੱਕ ਆਪਣਾ। ਲਓ ਜੀ, ਪੰਜ ਮਿੰਟ ਆਪਣੀ ਔਨ ਡਿਊਟੀ ਪੈ ਗਈ। ਪੰਜ ਘੰਟੇ ਤੇਤੀ ਮਿੰਟ ਡਰਾਈਵਿੰਗ ਰਹਿੰਦੀ ਹੈ, ਛੇ ਘੰਟੇ ਸਤਾਰਾਂ ਮਿੰਟ ਬਾਅਦ ਬ੍ਰੇਕ ਹੈ ਤੇ ਚੱਲ ਹੁਣ ਰਹਿ ਗਈ ਪਾਤੀ। ਟੋਟਲ ਸ਼ਿਫਟ ਸੱਤ ਘੰਟੇ ਤਿੰਨ ਮਿੰਟ ਦੀ। ਰਿਸਾਈਕਲ ਰਹਿ ਗਿਆ ਆਪਣਾ ਤੇਤੀ ਘੰਟੇ ਸੱਤ ਮਿੰਟ ਦਾ। ਚੱਲ ਹੁਣ ਦੋ ਤਿੰਨ ਦਿਨ ਘਰੀ ਆਪਾਂ ਤੁਰੀਏ ਹੁਣ ਯਾਰ। ਲਓ ਮਿੱਤਰੋ, ਕਹਿੰਦੇ ਮੁੰਡੇ ਯਾਰਡ 'ਚ ਪਹੁੰਚ ਚੁੱਕੇ ਆ। ਯਾਰਡ 'ਚ, ਯਾਰਡ ਆ ਸਾਡੀ ਸੈਕਰਾਮੈਂਟੋ ਸ਼ਹਿਰ ਦੇ ਵਿੱਚ। ਭੀੜੀਆਂ ਭੂੜੀਆਂ ਗਲੀਆਂ ਲੰਘ ਕੇ ਕਹਿੰਦੇ ਆਈ ਦੀ ਯਾਰਡ ਸਾਡੀ। ਪਹਿਲਾਂ ਦੋ ਜਣਿਆਂ ਦੀ ਇਕੱਠੀ ਹੁੰਦੀ ਯਾਰਡ ਇਹ, ਹੁਣ ਜਿਹੜੀ ਦੂਜੀ ਸੀ ਉਹ ਉਹਨਾਂ ਨੇ ਇੱਧਰ ਕਰ ਲਈ, ਸਾਡੀ ਇੱਧਰ ਆਣ। ਟਰੱਕ ਵਾਹਵਾ ਹੀ ਬੈਠੇ ਆ। Parking space available. ਹਾਂਜੀ ਬਾਈ ਜੀ, ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਮੇਰਾ ਵੀ ਜਰੂਰ ਕਰਿਓ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਵਲੌਗ ਐਦਾਂ ਹੀ ਆਉਂਦੇ ਰਹਿਣਗੇ, ਪਿਆਰ ਦਿੰਦੇ ਰਹੋ। ਸਤਿ ਸ੍ਰੀ ਅਕਾਲ ਜੀ।